ਭਾਵੇਂ ਪੰਜਾਬ ਸਰਕਾਰ ਅਤੇ ਪੰਜਾਬ ਪੁਲਿਸ ਦੇ ਵੱਲੋਂ ਪੰਜਾਬ ਨੂੰ ਨਸ਼ਾ ਮੁਕਤ ਕਰਨ ਦੀ ਸਮੇਂ-ਸਮੇਂ ਤੇ ਮੁਹਿੰਮਾਂ ਚਲਾਈਆਂ ਜਾਂਦੀਆਂ ਹਨ, ਪਰ ਆਲਮ ਇਹ ਹੈ ਕਿ ਲੋਕ ਨਸ਼ਾ ਤਸਕਰਾਂ ਤੋਂ ਅਜੇ ਵੀ ਪਰੇਸ਼ਾਨ ਹਨ। ਅਜਿਹਾ ਹੀ ਹਾਲ ਸ੍ਰੀ ਮੁਕਤਸਰ ਸਾਹਿਬ ਦੇ ਬੂੜਾ ਗੁਜਰ ਰੋਡ ਵਾਸੀਆਂ ਦਾ ਹੈ। ਇਹ ਰੋਡ ਤੇ ਵਸਨੀਕਾਂ ਨੇ ਆਪਣੇ ਪੱਧਰ ਤੇ ਸੰਸਥਾ ਬਣਾ ਕੇ ਨਸ਼ਾ ਦੇ ਕਾਲੇ ਕਾਰੋਬਾਰ ਨਾਲ ਜੁੜੇ ਵਿਅਕਤੀਆਂ ਨੂੰ ਅਪੀਲ ਕੀਤੀ ਹੈ ਕਿ ਉਹ ਇਹ ਗਲਤ ਕੰਮ ਨੂੰ ਛੱਡ ਦੇਣ। ਸ੍ਰੀ ਮੁਕਤਸਰ ਸਾਹਿਬ ਦੇ ਬੂੜਾ ਗੁਜਰ ਰੋਡ ਦੇ ਵਾਸੀ ਐਸਐਸਪੀ ਸ੍ਰੀ ਮੁਕਤਸਰ ਸਾਹਿਬ ਨੂੰ ਮਿਲੇ। ਮੁਹੱਲਾ ਵਾਸੀਆਂ ਨੇ ਕਿਹਾ ਕਿ ਉਹਨਾਂ ਨੇ ਇੱਕ ਔਰਤ ਨੂੰ ਨਸ਼ੇ ਸਮੇਤ ਫੜਾਇਆ ਸੀ, ਪਰ ਪੁਲਿਸ ਨੇ ਉਸ ਨੂੰ ਛੱਡ ਦਿੱਤਾ ਹੈ। ਉੱਥੇ ਇੱਕ ਗੱਲ ਹੋਰ ਜ਼ਰੂਰ ਸਾਹਮਣੇ ਆਈ ਹੈ ਕਿ ਚਾਰ ਹਫ਼ਤਿਆਂ 'ਚ ਨਸ਼ਾ ਬੰਦ ਕਰਨ ਦਾ ਵਾਅਦਾ ਕਰ ਸੱਤਾ 'ਚ ਆਈ ਕਾਂਗਰਸ ਸਰਕਾਰ ਦੇ ਚਾਰ ਸਾਲ ਬੀਤ ਜਾਣ ਤੋਂ ਬਾਵਜੂਦ ਵੀ ਇਹ ਹਾਲ ਹੈ ਕਿ ਲੋਕਾਂ ਨੂੰ ਆਪਣੇ ਬੱਚਿਆਂ ਨੂੰ ਨਸ਼ਾ ਤੋਂ ਬਚਾਉਣ ਲਈ ਆਪ ਕਮੇਟੀਆਂ ਬਣਾ ਕੇ ਨਸ਼ਾ ਤਸਕਰਾਂ ਨਾਲ ਖੁਦ ਜੰਗ ਲੜਨੀ ਪੈ ਰਹੀ ਹੈ।
ਅਸੀਂ ਆਏ ਆ ਜੀ, ਅਸੀਂ ਗਾਂਧੀ ਨਗਰ 'ਚ ਇੱਕ ਅਮ, ਗਾਂਧੀ ਨਗਰ ਇੱਕ ਸਾਂਝੀਵਾਲ ਅਮ, ਨਸ਼ਾ ਛਡਾਊ ਕਮੇਟੀ ਬਣਾਈ ਆ, ਜਿਨ੍ਹਾਂ ਨੇ ਅਸੀਂ ਸਾਰਿਆਂ ਨੇ ਕਿਹਾ ਵੀ ਜਿੰਨੇ ਵੀ ਨਸ਼ੇ ਵੇਚਦੇ ਆ, ਅਸੀਂ ਸਾਰਿਆਂ ਨੇ ਇਕੱਠੇ ਹੋ ਕੇ ਮੁਨਿਆਦੀ ਕਰਕੇ ਬੁੜੀਆਂ ਬੰਦਿਆਂ ਨੇ ਨਾਲ ਲੈ ਕੇ ਆਪ ਬੋਲ ਕੇ ਵੀ ਜਿਨ੍ਹਾਂ ਨੇ ਪਹਿਲੋਂ ਨਸ਼ਾ ਵੇਚਿਆ ਉਹਨਾਂ ਨੂੰ ਮਾਫ, ਅੱਜ ਤੋਂ ਬਾਅਦ ਤੁਸੀਂ ਕਿਸੇ ਨੇ ਨਸ਼ਾ ਨਹੀਂ ਵੇਚਣਾ। ਪਰ ਉਸ ਦੇ ਬਾਵਜੂਦ ਵੀ ਕੱਲ ਨੂੰ ਸਵੇਰ ਸਾਢੇ ਪੰਜ ਵਜੇ ਇੱਕ ਜਨਾਨੀ ਆ ਜਿਹਦਾ ਨਾਂ ਹੈ ਭਿੰਦੇ ਦੀ ਬਹੂ ਆ, ਬਿੰਦਰ ਬਿੰਦਰ ਕੌਰ ਆ, ਉਹਨੂੰ ਸਾਢੇ ਪੰਜ ਵਜੇ ਉਹਨੂੰ ਪੁਲਿਸ ਰੇਡ ਕਰਾ ਕੇ ਉਹਨੇ ਥੱਲੇ ਦੀ ਇੱਕ ਬੰਦੇ ਨੂੰ, ਜਿਹੜਾ ਬੰਦਾ ਉਹਦੇ ਤੋਂ ਨਸ਼ਾ ਲੈ ਰਿਹਾ ਸੀ, ਉਹਨੇ ਦਰਵਾਜ਼ੇ ਥੱਲੇ ਦੀ ਪੁੜੀ ਦਿੱਤੀ ਤੇ ਉਹਨੂੰ ਉਹ ਬੰਦੇ ਨੂੰ ਅਸੀਂ ਕਾਬੂ ਕਰਾਤਾ। ਤੁਸੀਂ ਉਹਦੇ ਤੋਂ ਪੁੱਛ ਕੇ ਬਰਾਮਦ ਕਰੋ। ਉਹ ਕਹਿੰਦੇ ਅਸੀਂ ਕਰਾਂਗੇ ਕਾਰਵਾਈ। ਪੰਜ ਵਜੇ ਉਹਨਾਂ ਨੇ ਉਹਨੂੰ ਛੱਡਤਾ ਤੇ ਉਹ ਜਾ ਕੇ ਉਹ ਤੇ ਉਹਦੀ ਦਰਾਣੀ ਉਹਨਾਂ ਨੇ ਗਲੀ ਦੇ ਵਿੱਚ ਖੁੱਲੇ ਵਾਲ ਛੱਡ ਕੇ ਗੇੜਾ ਦੇ ਕੇ ਭਲਵਾਨੀ ਕਹਿੰਦੀਆਂ ਅਸੀਂ ਤੇ ਪੁਲਿਸ ਨੂੰ ਹਫਤਾ ਦੇਣੀ, ਆ ਜਾਓ ਜਿਹਨੇ ਜ਼ੋਰ ਲਾਉਣਾ ਲਾ ਲਓ। ਤੇ ਜਿਹੜੀ ਮੇਰੇ ਕੋਲ ਸੀ ਆਪ ਉਹ ਉਹ ਕਹਿੰਦੀ ਮੈਂ ਨਹੀਂ ਪੁਲਿਸ ਵਾਲੇ ਤੈਨੂੰ ਤਲੀਆਂ ਚਟਾਉਣੀ, ਮੇਰਾ ਕੀ ਕਰ ਸਕਦੇ, ਲਾ ਲਓ ਜ਼ੋਰ। ਮੈਂ ਤਾਂ।
ਨਸ਼ੇ ਦੀ ਮੁਹਿੰਮ ਸਾਡੀ ਰੋਜ਼ ਸਰਚ ਹੁੰਦੀ ਹੈ। ਜਦੋਂ ਕੋਈ ਸਰਚ ਦੌਰਾਨ ਸਾਡੇ ਕੋਲ ਫੜਿਆ ਜਾਂਦਾ ਹੈ, ਤਾਂ ਉਹਦੇ ਖਿਲਾਫ ਅਸੀਂ ਮੁਕੱਦਮਾ ਦਰਜ ਕਰਕੇ ਤਫਤੀਸ਼ ਅਮਲ ਚ ਲਿਆਂਦੀ ਜਾਂਦੀ ਹੈ। ਲੇਡੀ ਤੇ ਸਰਚ ਕੀਤੀ ਸੀ, ਪਰ ਦੌਰਾਨੇ ਸਰਚ ਮਿਲਿਆ ਕੁਝ ਨਹੀਂ। ਇਸ ਕਰਕੇ ਉਹਨੂੰ ਜ਼ਿੰਮੇਵਾਰੀ ਤੇ ਵਾਰਨਿੰਗ ਦੇ ਕੇ ਉਹਨੂੰ ਛੱਡਿਆ ਗਿਆ। ਕੋਈ ਮਿਲਿਆ ਕੁਝ ਨਹੀਂ ਉਹਦੇ ਕੋਲੋਂ।
ਮੈਂ ਓਮ ਪ੍ਰਕਾਸ਼ ਥਿੰਦ, ਸਾਬਕਾ ਪ੍ਰਧਾਨ ਪਟਵਾਰੀ ਯੂਨੀਅਨ ਪੰਜਾਬ, ਵਾਸੀ ਗਾਂਧੀ ਨਗਰ। ਅੱਜ ਸਾਰਾ ਮੁਹੱਲਾ ਜਿਹੜਾ ਅਸੀਂ ਜੇ ਇਕੱਤਰ ਹੋਏ ਹਾਂ, ਇਹਦੇ ਅਸੀਂ ਨਸ਼ੇ ਦੇ ਅਗੇਂਸਟ ਸਾਡੇ ਮੁਹੱਲੇ ਦੇ ਵਿੱਚ ਅਸੀਂ ਨਸ਼ਾ ਜਿਹੜਾ ਉਹ ਕਮੇਟੀ ਬਣਾਈ। ਪਰ ਸਾਡੇ ਮੁਹੱਲੇ ਦੇ ਵਿੱਚ ਜਿਹੜੀ ਦਰਖਾਸਤ ਅਸੀਂ ਤੁਹਾਨੂੰ ਦਿੱਤੀ ਆ, ਉਹ ਚਵਿੰਦਰ ਕੌਰ ਨਾਂ ਦੀ ਇੱਕ ਜਨਾਨੀ ਆ, ਜਿਹੜੀ ਪਰਸੋਂ ਐਸਐਚਓ ਸਿਟੀ ਨੇ ਫੜੀ ਔਰ ਫੜਨ ਤੋਂ ਬਾਅਦ ਉਹਨੂੰ ਛੱਡਿਆ ਗਿਆ ਔਰ ਉਹ ਤੋਂ ਕੀ ਮਾਲ ਬਰਾਮਦ ਹੋਇਆ ਤਾਂ ਪੁਲਿਸ ਵਾਲੇ ਹੀ ਦੱਸ ਸਕਦੇ ਆ। ਉਸ ਤੋਂ ਇਲਾਵਾ ਸੱਤ ਬੰਦੇ ਦਰਖਾਸਤ ਤੇ ਜਿਨ੍ਹਾਂ ਦੇ ਨਾਂ ਸ਼ਾਮਲ ਨੇ, ਉਹ ਸੱਤ ਬੰਦੇ ਵੀ ਸ਼ਰੇਆਮ ਸਾਡੇ ਮੁਹੱਲੇ ਦੇ ਵਿੱਚ ਨਸ਼ਾ ਵੇਚਦੇ ਨੇ। ਮੈਡਮ ਕੋਲੇ ਅਸੀਂ ਰਿਕੁਐਸਟ ਕਰਕੇ ਵੀ ਆਏ, ਮੈਡਮ ਨੇ ਸਾਨੂੰ ਦੋ ਦਿਨ ਦਾ ਭਰੋਸਾ ਦਵਾਇਆ ਕਿ ਡੀਐਸਪੀ ਨੂੰ ਤੁਸੀਂ ਮਿਲੋ, ਜੇ ਦੋ ਦਿਨ ਚ ਅ, ਕਾਰਵਾਈ ਨਹੀਂ ਹੁੰਦੀ, ਅਸੀਂ ਤਾਂ ਇਹ ਵੀ ਕਹਿ ਕੇ ਆਏ, ਮਨ ਚ ਮੈਂ ਕਹਿ ਕੇ ਆ ਕਿ ਜੇਕਰ ਦੋ ਦਿਨ ਚ ਕਾਰਵਾਈ ਨਹੀਂ ਹੁੰਦੀ ਤਾਂ ਸਾਰਾ ਮਹੱਲਾ ਸਿਟੀ ਅੱਗੇ ਅਸੀਂ ਧਰਨ ਧਰਨਾ ਵੀ ਦਿਆਂਗੇ। ਜੇ ਸਾਨੂੰ ਲੋੜ ਪਈ ਤਾਂ ਫਿਰ ਅਸੀਂ ਇਹਨਾਂ ਦੇ ਵਿਰੁੱਧ ਡੀਜੀਪੀ ਪੰਜਾਬ ਨੂੰ ਵੀ ਕੰਪਲੇਂਟ ਕਰਾਂਗੇ।
ਮੁਕਤਸਰ ਤੋਂ ਅਨਮੋਲ ਸਿੰਘ ਦੀ ਰਿਪੋਰਟ, S M Z news.